ਕਿਧਰ?
ਅਵੀਰੂਪ ਸਿੰਘ।
ਅਭਿਰੂਪ ਸਿੰਘ ਨੇ। ਕਿਹੜੀ ਜਮਾਤ 'ਚ ਹੈ?
ਪੰਜਵੀਂ 'ਚ।
ਪੰਜਵੀਂ 'ਚ ਹੈ ਤੇ ਪਹਿਲੀ ਵਾਰ ਆਇਆ ਹੈ ਤੇ ਅੱਜ ਪਹਿਲੀ ਵਾਰ ਇਹਨੇ pagg ਜਿਹੜੀ ਸਿੱਖੀ ਹੈ ਤੇ ਪਹਿਲੀ ਵਾਰ 'ਚ ਐਡੀ ਸੋਹਣੀ ਸਜਾਈ ਹੈ ਹੁਣ।
ਗਿਆ ਸੀਗਾ ਜੀ।
ਹਾਂ।
ਉੱਥੇ ਫਸਟ ਆਇਆ, ਅੰਮ੍ਰਿਤਸਰ, ਪਟਿਆਲਾ, ਅਨੰਦਪੁਰ ਸਾਹਿਬ, ਨੰਗਲ।
ਹਾਂ। ਦੇ ਦਸਤਾਰ ਦੇਖੋ ਬਈ, ਤੇ ਸਾਡੇ ਇਲਾਕੇ ਦੇ ਵਿੱਚੋਂ ਮਤਲਬ ਕਿ ਇੰਨੀ ਘੱਟ ਉਮਰ ਦੇ ਵਿੱਚ ਸਭ ਤੋਂ ਸੋਹਣੀ ਦਸਤਾਰ ਸਜਾਉਂਦਾ ਮੁੰਡਾ। ਮਨਮੀਤ, ਲੰਬਿਆਂ ਕੇਸਾਂ 'ਚ ਲੈ ਕੇ ਜਾਣਾ ਤੈਨੂੰ ਐਸ਼ਕੀ, ਠੀਕ ਹੈ ਨਾ? ਲੰਬਿਆਂ ਕੇਸਾਂ ਦੇ ਕੰਪੀਟੀਸ਼ਨ 'ਚ ਹੋ- ਤੈਨੂੰ ਲੈ ਕੇ ਜਾਣਾ, ਕੇਸ ਤੇਰੇ ਕਾਫੀ ਲੰਮੇ ਆ। ਦੇ ਬੇਸ ਲੱਗਿਆ ਸਜਾਉਣ, ਪਹਿਲਾਂ ਇਹਨਾਂ ਨੂੰ ਬੇਸ ਸਿਖਾਈਏ। ਕਿਆ ਇਹ ਰੌਣਕਾਂ ਯਾਰ, ਇਹ ਸਾਡੀ ਫੁਲਵਾੜੀ ਹੈ।
ਸਹਿਜ ਸਿਆਣਪਾ ਲੱਖ ਹੋਏ, ਤਾਂ ਇਕ ਨਾ ਚੱਲੇ ਨਾਲ। ਕਿਵ ਸਚਿਆਰਾ ਹੋਈਐ, ਕਿਵ ਕੂੜੇ ਟੁੱਟੇ ਪਾਲ। ਹੁਕਮ ਰਜਾਈ ਚੱਲਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਆ ਮੈਂ ਬਲਜਿੰਦਰ ਸਿੰਘ ਪਿੰਡ ਬੇਲੇ ਤੋਂ ਤੇ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ। ਅੱਜ ਆਪਾਂ ਪਿੰਡ ਹੀ ਖੜੇ ਹਾਂ ਆਪਣੇ ਬੇਲਾ ਰਾਮਗੜ੍ਹ, ਤੇ ਅੱਜ ਸਾਡੇ ਪਿੰਡ ਜਿਹੜਾ ਹੈ Dastar sikhlai camp ਹੈ ਤੇ ਤ- ਤੁਹਾਨੂੰ ਦਿਖਾਉਂਦੇ ਹਾਂ ਤੇ ਬੱਚੇ ਵੀ ਤੁਹਾਨੂੰ ਮਿਲਾਉਂਦੇ ਹਾਂ। ਤੇ ਬੱਚੇ ਆਪਣੇ ਪਿੰਡੋਂ ਨੇ ਜਿਹੜੇ ਦਸਤਾਰ ਸਿੱਖਦੇ ਨੇ, ਇਹਨਾਂ ਵਾਸਤੇ ਕੈਂਪ ਲਾਇਆ ਗਿਆ ਤੇ ਉਹ ਆਏ ਨੇ। ਨਿੱਕੀ ਜਿਹੀ ਕੋਸ਼ਿਸ਼ ਕਰ ਰਹੇ ਹਾਂ ਵੀ ਆਪਣੇ ਪਿੰਡੋਂ ਜਿਹੜੇ ਜਵਾਕ ਨੇ ਉਹਨਾਂ ਨੂੰ ਜਾਂ ਅ, ਬੱਚੀਆਂ ਨੇ ਜਾਂ ਬੱਚੇ ਨੇ, ਉਹਨਾਂ ਨੂੰ ਦਸਤਾਰ ਜਿਹੜੀ ਸਿਖਲਾਈ ਜਾਵੇ, ਅ, ਦਮਾਲਾ ਸਾਹਿਬ ਸਜਾਉਣਾ ਸਿਖਾਇਆ ਜਾਵੇ। ਤੇ ਕੋਸ਼ਿਸ਼ ਹੈ, ਲੱਗੇ ਹੋਏ ਆ ਤੇ ਤੁਹਾਡੇ ਸਾਥ ਦੀ ਲੋੜ ਆ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਤੁਹਾਨੂੰ ਵੀ ਦਿਖਾਉਂਦੇ ਆ ਸਾਡਾ ਛੋਟਾ ਜਿਹਾ ਉਪਰਾਲਾ ਤੇ ਦੱਸਿਓ ਫਿਰ ਕਿਵੇਂ ਲੱਗਿਆ। ਪਹਿਲਾਂ ਸਾਡੇ ਪਿੰਡ ਦਾ ਨਜ਼ਾਰਾ ਦੇਖੋ ਬਾਹਰ ਦਾ, ਕਿਵੇਂ ਹਰਿਆ ਭਰਿਆ ਹੋਇਆ ਫਿਰਦਾ ਏ। ਬਰਸਾਤਾਂ ਦੇ ਦਿਨ ਆ, ਸਾਉਣ ਮਹੀਨਾ ਤੇ ਹਰਾ ਭਰਾ ਹੋਇਆ ਪਿਆ ਪੂਰਾ ਪਿੰਡ। ਤੇ ਬਾਕੀ ਅੰਦਰ ਦੇਖਦੇ ਆ ਮਾਹੌਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ। ਤਿਆਰ ਹੋ ਫਿਰ? ਤਿਆਰ ਹੈ? ਕਿਆ ਬਾਤ ਹੈ ਬਈ। ਆਹ ਸਾਡੀਆਂ ਬੱਚੀਆਂ ਤੇ ਆਹ ਸਾਡੇ ਜਵਾਨ।
ਇਹ ਦਸਤਾਰ ਕੋਚ ਵੀਰ ਆਪਣੇ ਆਂਦੇ ਸੀਗੇ, ਮੈਂ ਵੀ ਸੋਚਦਾ ਸੀ ਕਿਸੇ ਦਿਨ ਮੈਂ ਵੀ ਉੱਥੇ ਖੜਾ ਹੋਊਂਗਾ। ਹੁਣ ਮੈਂ ਅਨੰਦਪੁਰ ਸਾਹਿਬ ਕੈਂਪ ਲਾ ਕੇ ਆਇਆ, ਸੌ ਡੇਢ ਸੌ ਬੱਚਿਆਂ ਨੂੰ pagg ਸਿਖਾਈ ਉੱਥੇ ਮੈਂ, ਸੌ ਡੇਢ ਸੌ ਬੱਚੇ ਨੂੰ। ਨਾਲੇ ਆ ਸੁਖਮਨ ਵੀਰ ਆ, ਅਨੰਦਪੁਰ ਸਾਹਿਬ ਵਿਸਾਖੀ ਵਾਲੇ ਦਿਨ ਪਹਿਲਾ ਇਨਾਮ ਲਿਆ ਇਹਨੇ ਦਸਤਾਰ 'ਚ, ਪਹਿਲਾ ਇਨਾਮ। ਸ਼ੇਪ ਵੀ ਦੇਖੋ ਕਿੰਨੀ ਸੋਹਣੀ ਹੈ ਇਹਦੀ। ਨੰਗਲ ਵੀ ਆਇਆ ਸੀਗਾ, ਉੱਥੇ ਪਹਿਲਾ ਇਨਾਮ ਲਿਆ ਇਹਨੇ। ਗੋਲਨੀ 'ਚ ਵੀ ਇਹਨੇ ਪਹਿਲਾ ਇਨਾਮ ਲਿਆ। ਸਿੱਖਣੇ ਨਾਲ ਹੀ ਹਰ ਇੱਕ ਚੀਜ਼ ਆਉਂਦੀ, ਭਲਾ ਜਿਹੜੀ ਮਰਜ਼ੀ ਲੈ ਲਓ, ਭਲਾ ਦਸਤਾਰ ਹੈ, ਭਲਾ ਪੜ੍ਹਾਈ ਹੈ, ਸਿੱਖਣੇ ਨਾਲ ਹੀ ਆਉਂਦੀ। ਜੇ ਤੁਸੀਂ ਪ੍ਰੈਕਟਿਸ ਕਰੋਗੇ ਤਾਂ ਤੁਸੀਂ ਇਹ ਵੀ ਹੋ ਸਕਦਾ ਅਗਲੇ ਸਾਲ ਤੁਸੀਂ ਇੱਥੇ ਖੜੇ ਹੋਵੋ ਜਿੱਥੇ ਮੈਂ ਖੜ੍ਹਾ। ਠੀਕ ਹੈ।
ਠੀਕ ਹੈ, ਚਲੋ ਚਲੋ।
ਹੈ ਕਿਉਂਕਿ ਇੱਥੇ ਵੀ ਇਹਦੀ ਸ਼ੇਪ ਬਣਨੀ ਹੈ, ਉੱਪਰ ਵੀ ਬਣਨੀ ਹੈ। ਜਿੱਦਾਂ ਸੁਖਮਨ ਦੇ ਬਣੀ, ਦੇਖੋ ਬਣੀ ਨਾ ਸ਼ੇਪ ਇੱਥੇ, ਉਸ ਹਿਸਾਬ ਨਾਲ ਬਣਨੀ ਹੈ। ਚਲੋ ਸਾਰੇ ਬੰਨੋ ਹੁਣ ਇੱਦਾਂ।
ਅਭੀ ਪਹਿਲਾਂ ਬੇਸ ਸਜਾਓ ਸੋਹਣਾ ਜਿਹਾ। ਹਾਂ ਦੇਖਾਂ, ਦੇਖਾ ਪੁੱਤ। ਹਾਂ ਸ਼ਾਬਾਸ਼। ਕਿੱਦਾਂ ਹਾਲ ਹੈ? ਠੀਕ ਹੈ। ਅੱਜ ਪਹਿਲਾ ਦਿਨ ਆਇਆ ਹੈ, ਪਿਛਲੇ ਹਫਤੇ ਕਿੱਥੇ ਤਾਂ ਫੇ ਆਇਆ ਕਦੇ ਨਹੀਂ? ਪਤਾ ਨਹੀਂ ਲੱਗਿਆ ਤੈਨੂੰ? ਅੱਛਾ, ਕਿਆ ਬਾਤ ਹੈ, ਸ਼ਾਬਾਸ਼ ਵੇ ਸ਼ੇਰਾ, ਸ਼ਾਬਾਸ਼। ਮੁੰਡੇ ਬੇਸ ਲੱਗੇ ਸਜਾਉਣ, ਪਹਿਲਾਂ ਇਹਨਾਂ ਨੂੰ ਬੇਸ ਸਿਖਾਈਏ। ਕਿਆ ਬਾਤ। ਹਾਂ ਪੁੱਤ, ਢਿੱਲਾ ਕਰ ਲਈ ਇਹਨੂੰ, ਜ਼ਿਆਦਾ ਟਾਈਟ ਤਾਂ ਨਹੀਂ ਕੀਤਾ? ਘੁੱਟ ਤਾਂ ਨਹੀਂ ਹੋਇਆ ਮੱਥਾ, ਵਾਢਾ ਪੈ ਜਾਣਾ ਤੇਰੇ। ਹਾਂ ਪੁੱਤ ਠੀਕ ਹੈ, ਬਹੁਤ ਸੋਹਣਾ ਹੈ। ਸ਼ਾਬਾਸ਼ ਸ਼ਾਬਾਸ਼ ਸ਼ੇਰੋ। ਬਹੁਤਾ ਟਾਈਟ ਨਾ ਕਰਿਓ, ਠੀਕ ਹੈ ਨਾ? ਆ ਵੀ ਗੁੱਡੀਆਂ ਲੱਗੀਆਂ ਨੇ, ਇਹ ਵੀ ਬੇਸ ਤਿਆਰ ਕਰਦੀਆਂ ਪਈਆਂ। ਕਰੋ ਕਰੋ ਪੁੱਤ, ਦੇਖਾਂ ਕਰ ਸਵਾਰ ਕੇ ਲਿਓ, ਮੈਂ ਦੱਸਦਾ ਤੁਹਾਨੂੰ। Very good.
ਹੁਣ ਇਹਦੇ ਹੁਣ ਇਹਦੇ ਚੋਂ ਆਹ ਇੱਕ ਲੜ ਕੱਢ ਕੇ ਇਹਨੂੰ ਫੇਰ ਪਿੱਛੇ ਨੂੰ ਲੈ ਆਣਾ।
ਹੂੰ, ਵੈਰੀ ਗੁੱਡ।
ਇਹਨੂੰ ਫੇਰ ਪਿੱਛੇ ਲੈ ਆਣਾ ਲੜ ਸੈੱਟ।
ਕਿਆ ਬਾਤ ਹੈ ਖੁਸ਼ੀ, ਸਿੱਖ ਗਈ ਤੂੰ ਬੇਸ ਬਣਾਉਣਾ।
ਇੱਧਰ ਨੂੰ ਇੱਧਰ ਨੂੰ ਉਹ ਨਾ ਹੋਵੇ, ਟੋਆ ਨਾ ਪਵੇ ਵਿੱਚ ਹੀ, ਨਹੀਂ ਲੈਣਾ ਜ਼ਿਆਦਾ ਉੱਪਰ ਨੂੰ ਨਹੀਂ ਲੈਣਾ। ਫਿਰ ਇਹਨੂੰ ਐ ਨੂੰ ਕਰਕੇ ਐ।
ਠੀਕ ਹੈ, ਸ਼ਾਬਾਸ਼, ਸਿੱਖ ਗਏ।
ਚੁੰਨੀ ਜਾਂਦੀ।
ਪਤਾ ਲੱਗਿਆ ਪੁੱਤ?
ਜਿਹੜੇ ਆਹ ਆਹ ਨਿਕਲੇ ਵੇ, ਇਹਨੂੰ ਮਾੜਾ ਜਿਹਾ ਅੰਦਰ ਨੂੰ ਕਰ ਲਿਓ ਕਿ ਪਹਿਲੀ ਪਹਿਲੀ ਵਾਰੀ।
ਹਾਂ ਮਨਮੀਤ, ਲੰਬਿਆਂ ਕੇਸਾਂ 'ਚ ਲੈ ਕੇ ਜਾਣਾ ਤੈਨੂੰ ਐਸ਼ਕੀ, ਠੀਕ ਹੈ ਨਾ? ਲੰਬਿਆਂ ਕੇਸਾਂ ਦੇ ਕੰਪੀਟੀਸ਼ਨ 'ਚ ਤੈਨੂੰ ਲੈ ਕੇ ਜਾਣਾ, ਕੇਸ ਤੇਰੇ ਕਾਫੀ ਲੰਮੇ ਆ।
ਬਹੁਤ ਲੰਬੇ ਆ ਇਹਦੇ ਫਲਾਵਰ, ਦੇਖੋ ਕਿੰਨੀ ਸੋਹਣੀ ਆਣੀ ਯਾਰ।
ਹਾਂਜੀ, ਇਹ ਮਨਮੀਤ ਸਿੰਘ ਆ ਬਈ ਸਾਡੇ ਪਿੰਡ ਦਾ, ਇਹਦੇ ਕੇਸ ਜਿਹੜੇ ਆ ਮਹਾਰਾਜ ਦੀ ਕਿਰਪਾ ਨਾਲ ਬਾਹਲੇ ਲੰਬੇ ਆ।
ਇੱਧਰ ਵੀ ਆਣੀ ਆ। ਇੱਧਰ ਆ।
ਇਹਨੂੰ ਲੈ ਕੇ ਜਾਣਾ ਆਪਾਂ ਲੰਬਿਆਂ ਕੇਸਾਂ ਦੇ ਕੰਪੀਟੀਸ਼ਨ 'ਚ ਐਸ਼ਕੀ। ਤੇ ਇੱਧਰ ਕਰਨ ਨੂੰ ਵੀ ਆਇਆ ਸਾਡੀ ਹੈਲਪ ਦੇ ਲਈ, ਸ਼ਾਬਾਸ਼। ਇਹ ਪਿਛਲੀ ਵਾਰ ਆਇਆ ਨਹੀਂ ਹੈਗਾ, ਇਹਨੂੰ ਹੁਣ ਦੁਬਾਰਾ ਸਾਰੀ ਟ੍ਰੇਨਿੰਗ ਦੇਣੀ ਪੈਣੀ ਹੈ।
ਕੱਢ ਕੇ ਵੀ ਇਹਦੇ ਫੁੱਟੇ ਬਹੁਤ ਬੜੀਆਂ ਪਿੱਛੇ ਦੇ।
ਹਾਂ, ਗੁਰਜੋਤ ਸਿੰਘ ਵੀ ਆਇਆ ਕਹਿੰਦੇ ਐਸ਼ਕੀ। ਕਰਦੇ ਕਰਦੇ ਤਿਆਰੀ ਨੂੰ ਸੋਹਣਿਆ। ਹਾਂ, ਟਾਈਟ ਨਹੀਂ ਕਰਨਾ ਬਹੁਤਾ ਹੈਗਾ ਵੀ ਤੇਰਾ ਸਿਰ ਘੁੱਟ ਹੋਇਆ ਰਵੇ, ਹੈ ਨਾ? ਠੀਕ ਹੈ। ਵਾਹ ਜੀ ਵਾਹ, ਆਹ ਦੇਖਿਆ ਨਾ ਕਿੱਡਾ ਸੋਹਣਾ ਬੰਨਿਆ ਬੇਸ, ਕਿਆ ਬਾਤ ਹੈ। ਆਹ ਵੀ ਮੁੰਡੇ ਨੇ ਕਮਾਲ ਕੀਤਾ। ਹੁਣ ਪਹਿਲਾਂ ਇਹਦੀ ਬੇਸ ਟ੍ਰੇਨਿੰਗ ਹੁੰਦੀ ਪਈ। ਉਹ ਕਿੱਦਾਂ ਰਾਜਵਿੰਦਰ ਸਿੰਘ ਹੈ, ਤੇ ਆ ਵੀ ਨੌਜਵਾਨ। ਤੇ ਯਾਰ ਤੇਰਾ ਬੇਸ ਸਭ ਤੋਂ ਵਧੀਆ ਲੱਗਿਆ ਮੈਨੂੰ, ਸਭ ਤੋਂ ਸੋਹਣਾ ਸਜਾਇਆ ਉਹਨੇ, ਦੇਖੋ ਸਹੀ ਉਹਦੇ ਵੱਲ। ਬਾਕੀ ਸਾਰਿਆਂ ਦਾ ਸੋਹਣਾ ਉੱਦਾਂ, ਪਰ ਇਹਨਾਂ ਬੇਸ ਜਿਹੜਾ ਬਣਾਇਆ ਨਾ ਕਮਾਲ ਆ। ਆਹ ਹਜੇ ਘੁਲੀ ਹੋ ਜਾਂਦਾ, ਕਿੰਨੀ ਕੁ ਦੇਰ ਘੁਲਣਾ ਸ਼ੇਰਾ?
ਈਜੀ ਹੈ, ਠੀਕ ਹੈ, ਆ ਗਈ ਸਮਝ ਸਾਰਿਆਂ ਨੂੰ? ਉਹ ਸਾਰੇ ਆਣੇ ਇੱਕ ਦੂਜੇ ਆਪਣੇ ਸਾਥੀ ਨੂੰ ਲੈ ਕੇ ਨਾਲ ਜਾਂ ਕਿੱਲੀਆਂ ਕੇ ਦਰਵਾਜ਼ਿਆਂ ਟੰਗ ਕੇ ਚਲੋ ਕਰੋ।
ਕਰੋ ਕਰੋ ਪੂਣੀ ਹੁਣ ਕਰੋ, ਸ਼ਾਬਾਸ਼ ਸ਼ਾਬਾਸ਼।
ਆ ਵੀ ਕਰਾ ਦੇ ਅੰਦਰ ਲਾਲ ਲਾਲ ਪੱਗ ਤੋਂ ਹੀ।
ਹੈਂ
ਅੱਜ ਲਾਈਟ ਹੈ ਨਹੀਂ ਅੰਦਰ ਤੇ ਹੁਣ ਬਾਹਰ ਕੱਢ ਦਿੱਤੀਆਂ ਸੰਗਤਾਂ। ਚਲੋ ਸ਼ਾਬਾਸ਼ ਵੀ ਸ਼ਾਬਾਸ਼।
ਬਹਿ ਜਾਓ ਆਪਣੇ ਸ਼ੀਸ਼ੇ ਮੂਹਰੇ ਬਹਿ ਜਾਓ, ਖੁੱਲੇ ਖੁੱਲੇ ਹੋ ਕੇ ਬੈਠੋ, ਨਾਲੇ ਖੁੱਲੇ ਖੁੱਲੇ ਹੋ ਜਾਓ।
ਉਹ ਥੋੜੇ ਖੁੱਲੇ ਖੁੱਲੇ ਹੋ ਕੇ ਬੈਠੋ। ਆ ਜੀ ਵਾਹ, ਇਹ ਰੌਣਕਾਂ ਯਾਰ, ਇਹ ਸਾਡੀ ਫੁਲਵਾੜੀ ਹੈ।
ਹਾਂ, ਕਰ ਲਓ ਸ਼ੀਸ਼ੇ ਜਿਹੜਾ ਸੈੱਟ ਲੱਗਦਾ।
ਵਾਹ ਜੀ ਵਾਹ, ਲੈ ਤਾਂ ਉਹ ਕਿੱਦਾਂ ਇਹ ਲੱਗੀਆਂ ਰੌਣਕਾਂ ਬਈ।
ਪਹਿਲਾਂ ਜੂਰੀ ਦਾ ਮੱਥਾ ਟੇਕੋ ਪੱਗ ਨੂੰ ਪਹਿਲਾਂ, ਠੀਕ ਹੈ। ਦੋ ਪੱਲੇ ਦੇਖਣੇ, ਜਿੱਦਾਂ ਇਹਦੀ ਪੂਣੀ ਖੋਲ ਗਈ ਵਿੱਚ ਪੱਲੇ ਕਰ ਲੈਣਾ, ਦੋ ਪੱਲੇ ਕਰ ਲਏ। ਜਿਹੜਾ ਮੋਟੇ ਵਾਲਾ ਪਾਸਾ ਏ ਉਹ ਹਮੇਸ਼ਾ ਉੱਪਰ ਰੱਖਣਾ, ਇਦਾਂ ਇਦਾਂ ਰੱਖ ਕੇ, ਠੀਕ ਹੈ, ਇਦਾਂ ਕਰ ਜਿਆਦਾ ਲਾਣਾ ਨਾ ਲੜ, ਮੋਟੇ ਵਾਲਾ ਪਾਸਾ ਉੱਪਰ ਹੋਵੇ। ਜਿਹੜੇ ਦੋ ਪੱਲੇ ਹੁੰਦੇ ਆ ਦੇਖੋ, ਇਹ ਥੱਲੇ ਕਰ ਲਿਆ ਪੱਲਾ, ਦੋਵੇਂ ਪੱਲੇ ਬਰਾਬਰ। ਇਦਾਂ ਫੜਨਾ, ਕਦੀ ਵੀ ਇਦਾਂ ਨਹੀਂ ਫੜਨੀ ਪੱਗ, ਕਦੀ ਵੀ ਇਦਾਂ ਫੜੋ ਹਮੇਸ਼ਾ, ਫੜ ਕੇ ਇਦਾਂ ਕਰ ਲੈ, ਬਸ ਇਦਾਂ ਕਰ, ਦੋਵੇਂ ਪੱਲੇ ਬਰਾਬਰ ਕਰਕੇ ਪਿੰਚ ਕਰ ਦੋ।
ਹਾਂ ਵੀ ਸੁਖਮਨ ਸਿੰਘ ਕਿੱਦਾਂ?
ਵਧੀਆ ਜੀ।
ਇਹ ਆ ਵੀ ਸਾਡਾ ਸੁਖਮਨ ਸਿੰਘ, ਸਾਡਾ ਪਿੰਡ ਰਹਿੰਦਾ ਭਲਾਣ।
ਹਾਂਜੀ।
ਭਲਾਣ ਵਾਲੇ ਕਹਿੰਦੇ ਹੁਣੇ ਸਾਡਾ ਇਹ ਹੈ। ਇਹ ਦਾਅਵੇ ਆਪਣੇ ਆਪਣੇ ਹੁੰਦੇ ਹੋਣੇ। ਤੇ ਇਹ ਮੁੰਡੇ ਦੀ ਦਸਤਾਰ ਦੇਖੋ ਬਈ, ਤੇ ਸਾਡੇ ਇਲਾਕੇ ਦੇ ਵਿੱਚੋਂ ਮਤਲਬ ਕਿ ਇੰਨੀ ਘੱਟ ਉਮਰ ਦੇ ਵਿੱਚ ਸਭ ਤੋਂ ਸੋਹਣੀ ਦਸਤਾਰ ਸਜਾਉਂਦਾ ਮੁੰਡਾ। ਕਿਆ ਬਾਤ ਹੈ। ਕਿੰਨੇ ਮੀਟਰ ਬੰਨ੍ਹਦਾ ਹੁੰਦਾ ਪੁੱਤ?
ਛੇ ਮੀਟਰ।
ਛੇ ਮੀਟਰ।
ਹਾਂਜੀ।
ਤੇ ਸਿੱਖੀ ਕਿੱਥੋਂ ਹੈ?
ਆਪ ਹੀ ਬੰਨ੍ਹ ਬੰਨ੍ਹ ਕੇ ਸਿੱਖੀ ਹੈ।
ਅੱਛਾ, ਕਿਆ ਬਾਤ ਹੈ। ਤੇ ਹੁਣ ਦੂਜਿਆਂ ਦਾ ਬੰਨ੍ਹ ਦਿੰਦਾ ਸਿਰ ਪਰ ਜੇ ਪਤਾ ਨਹੀਂ ਉਹ ਕਿਸੇ ਨੇ ਬਣਾਉਣੀ ਹੋਵੇ ਵਿਆਹ ਸ਼ਾਦੀ ਨੂੰ, ਪ੍ਰੋਗਰਾਮ ਨੂੰ ਕਿ ਬੱਚੇ ਨੇ, ਫਿਰ ਆਉਂਦੇ ਵੀ ਹੁੰਦੇ ਬੱਚੇ ਕਿ ਨਹੀਂ?
ਹਾਂਜੀ। ਹਾਂਜੀ। ਆਉਂਦੇ ਘਰ ਆਉਂਦੇ।
ਕਿਆ ਬਾਤ ਹੈ। ਤੇ ਬਈ ਆਹ ਦੇਖੋ ਕਿੱਡੀ ਕਮਾਲ ਹੈ ਯਾਰ, ਜੇ ਬੰਦਾ ਸਿਖਾਉਣ ਵਾਲਾ ਹੋਵੇ ਜਾਂ ਸਿੱਖਣ ਵਾਲਾ ਹੋਵੇ ਤਾਂ ਇਹੋ ਜਿਹੀ ਕਮਾਲ ਕਰ ਲੈਂਦਾ ਹੈ ਨਾ।
ਹਾਂਜੀ।
ਹੁਣ ਇਹਨਾਂ ਨੂੰ ਟ੍ਰੇਨਡ ਕਰ ਦੂੰ ਕਿੰਨੇ ਦਿਨਾਂ 'ਚ?
ਹਾਂਜੀ।
ਦੂਆ ਹਫ਼ਤਾ ਤੇਰਾ ਅੱਜ ਦੂਜਾ ਐਤਵਾਰ ਹੈ।
ਦਾ ਇੱਕ ਦਿਨ ਨਾਲ ਹੀ ਆਪ ਬੰਨ੍ਹ ਬੰਨ੍ਹ ਕੇ ਦੇਖਣੀ ਹੈ।
ਹੁਣ ਇਹਨਾਂ ਨੂੰ ਦੋ ਕੁ ਐਤਵਾਰ ਆਪਾਂ ਹੋਰ ਲਾਈਏ, ਫਿਰ ਇਹਨਾਂ ਨੂੰ ਫਿਰ ਛੱਡ ਦਈਏ ਹੈ ਨਾ।
ਹਾਂਜੀ। ਹਾਂਜੀ।
ਫਿਰ ਕਹਿਣਾ ਹੁਣ ਤੁਸੀਂ ਆਪ ਲਾਓ ਜ਼ੋਰ, ਇੱਦਾਂ ਹੀ ਹੈ।
ਹਾਂਜੀ। ਹਾਂਜੀ।
ਚੱਲ ਵਧੀਆ, ਹੋਰ ਸੁਣਾ, ਕਿਹੜੀ ਜਮਾਤ 'ਚ ਪੜ੍ਹਦਾ?
ਹੋਰ ਠੀਕ ਹੈ। ਅੱਠਵੀਂ ਜੀ।
ਅੱਠਵੀਂ 'ਚ ਪੜ੍ਹਦਾ ਸਾਡਾ ਨੌਜਵਾਨ ਚੋਬਰ। ਤੇ ਦਸਤਾਰ ਦੇਖੋ, ਕਮਾਲ ਆ ਯਾਰ ਸੋਹਣਿਆ, ਖਿੱਚ ਰੱਖ ਕੰਮ ਨੂੰ। ਤੇ ਅੱਜ ਮੁੰਡਾ ਆਇਆ ਸਾਡੇ ਕੋਲ, ਕਿੱਦਾਂ ਹਾਲ ਆ ਪੁੱਤ?
ਵਧੀਆ ਜੀ, ਵਧੀਆ।
ਅੰਮ੍ਰਿਤ ਜੋਤ ਸਿੰਘ ਹੈ ਨਾ, ਪਿੰਡ ਗੋਲਨੀ।
ਹਾਂਜੀ ਹਾਂਜੀ।
ਕਿਆ ਬਾਤ ਹੈ, ਇਹ ਵੀ ਮੁੰਡਾ ਜਿਹੜਾ ਦਸਤਾਰਾਂ ਸਜਾਉਂਦਾ। ਤੇ ਕਿੰਨਾ ਚਿਰ ਹੋ ਗਿਆ ਸਜਾਉਂਦੇ ਨੂੰ?
ਮੈਨੂੰ ਭਾਜੀ ਦੋ ਢਾਈ ਸਾਲ ਹੋ ਗਏ।
ਅੱਛਾ, ਕਿੱਥੋਂ ਸਿੱਖੀ?
ਹਾਂਜੀ, ਮੈਂ ਆਪ ਹੀ ਸਿੱਖੀ ਜੀ।
ਆਪੇ ਹੀ YouTube ਵਗੈਰਾ ਦੇਖ ਦੇਖ ਕੇ?
ਹਾਂਜੀ ਹਾਂਜੀ। ਹਾਂ, YouTube 'ਤੇ ਦੋ ਤਿੰਨ ਵੀਡੀਓ ਦੇਖ ਕੇ ਬਸ ਸਿੱਖ ਲਈ ਮੈਂ।
ਅੱਛਾ, ਕਿਆ ਬਾਤ ਹੈ।
ਹਾਂਜੀ।
ਤੇ ਇਹ ਮੁੰਡਾ ਕੰਪੀਟੀਸ਼ਨ ਲੜਿਆ ਹੈ ਨਾ, ਕਿੱਥੇ ਕਿੱਥੇ?
ਮੈਂ ਰੋਪੜ ਗਿਆ ਸੀਗਾ ਜੀ, ਉੱਥੇ ਫਸਟ ਆਇਆ।
ਹਾਂ
ਅੰਮ੍ਰਿਤਸਰ, ਪਟਿਆਲਾ, ਅਨੰਦਪੁਰ ਸਾਹਿਬ, ਨੰਗਲ।
ਹਾਂ। ਹੁਣ ਅਗਲਾ ਕਦੋਂ ਅਨੰਦਪੁਰ ਸਾਹਿਬ?
ਅਨੰਦਪੁਰ ਸਾਹਿਬ ਹੁਣ ਦਸੰਬਰ 'ਚ ਵੀ ਹੈ ਅਤੇ ਜਨਵਰੀ 'ਚ ਵੀ ਹੈ।
ਅੱਛਾ, ਆਪਾਂ ਮੁੰਡੇ ਲੈ ਕੇ ਜਾਣੇ ਆ, ਇਹ ਇਹ ਤਿਆਰ ਕਰਨੇ ਆ ਸਾਰੇ ਬਈ ਨਵੇਂ ਨੌਜਵਾਨ ਹੈ, ਇਹ ਸਾਰੇ ਆਪਾਂ ਕੰਪੀਟੀਸ਼ਨ 'ਚ ਲੈ ਕੇ ਜਾਣੇ ਆ।
ਹਾਂਜੀ ਹਾਂਜੀ।
ਵਾਹ ਜੀ ਵਾਹ, ਆ ਕਰ ਗੱਲ। ਇੱਧਰ ਵੀ ਹੈਗੇ ਚੋਬਰ। ਵਾਹ ਜੀ ਵਾਹ, ਆ ਲੱਗੀਆਂ ਰੌਣਕਾਂ। ਸ਼ਾਬਾਸ਼ ਸ਼ਾਬਾਸ਼ ਜਵਾਨੋ, ਖਿੱਚ ਦੋ ਕੰਮ ਨੂੰ। ਮੀਤ, ਸੋਹਣੀ ਪੱਗ ਬੰਨਣੀ ਆ ਤੂੰ, ਲੰਮਿਆਂ ਕੇਸਾਂ 'ਚ ਤਾਂ ਜਾਣਾ ਹੀ ਜਾਣਾ ਤੂੰ, ਤੇ ਪੱਗਾਂ 'ਚ ਵੀ ਤੈਨੂੰ ਲੈ ਕੇ ਜਾਣਾ ਅਸੀਂ। ਹਾਂਜੀ ਦਿਆਲ ਸਾਹਿਬ, ਕਿਆ ਹਾਲ ਚਾਲ ਪਾ ਲਿਆ ਤੁਸੀਂ? ਕੋਈ ਗੱਲ ਨਹੀਂ, ਹੌਲੀ ਹੌਲੀ ਕਰ ਲੈ ਕਰ ਲੈ ਕਰ ਲੈ, ਮੈਂ ਦੱਸਦਾ ਤੈਨੂੰ ਜੇ ਨਹੀਂ ਸਮਝ ਆਇਆ ਕੁਛ। ਤੇ ਕਿਆ ਬਾਤ ਹੈ ਸ਼ੇਰਾ। ਆਹ ਦੇਖੋ ਵੀ, ਦੇਖਿਆ ਇੱਧਰ ਉੱਪਰ ਦਿਖਾਈ ਮਾੜਾ ਜਿਹਾ, ਹੱਥ ਚੱਕੀ। ਆ ਪਹਿਲਾ ਦਿਨ ਹੈ, ਪਹਿਲੀ ਵਾਰ ਦਸਤਾਰ ਸਜਾਈ ਹੈ ਇਹਨੇ, ਜ਼ਿੰਦਗੀ ਪਹਿਲੀ ਵਾਰ ਸਜਾਈ, ਤੇ ਪਹਿਲੀ ਵਾਰ ਚ ਹੀ ਦੇਖੋ ਕਿੱਡੀ ਕਮਾਲ ਯਾਰ। ਉਹ ਉੱਪਰ ਦੇਖਾਂ ਲੜ, ਵਾਹ ਜੀ ਵਾਹ। ਕਰ ਕਰ ਕਰ, ਬਹੁਤ ਸੋਹਣੀ ਸਾਜਣੀ ਹੈ ਯਾਰ, ਦੇਖ। ਕਿਆ ਬਾਤ ਹੈ ਸ਼ੇਰਾ, ਆਪ ਸਜਾਈ ਪਹਿਲੀ ਵਾਰੀ ਹੈ?
ਹਾਂਜੀ। ਹਾਂਜੀ।
ਇਹ ਪਹਿਲੇ ਵੀ ਸਿੱਖੀ ਕਦੇ, ਘਰੀ ਬੰਨੀ ਕਦੇ?
ਨਹੀਂ।
ਪਹਿਲੀ ਵਾਰ ਬੰਨੀ ਹੈ। ਵਾਹ ਜੀ ਵਾਹ, ਦੇਖੋ ਬਈ ਜਿਹਨੇ ਨਾ ਤਿਆਰ ਹੋਣਾ ਹੈ, ਜਿਹਨੇ ਸਿੱਖਣੀ ਹੈ। ਨਾਮ ਕੀ ਤੇਰਾ?
ਅਭਿਰੂਪ ਸਿੰਘ।
ਅਭਿਰੂਪ ਸਿੰਘ ਨੇ। ਕਿਹੜੀ ਜਮਾਤ 'ਚ ਹੈ?
ਪੰਜਵੀਂ 'ਚ।
ਪੰਜਵੀਂ 'ਚ ਹੈ ਤੇ ਪਹਿਲੀ ਵਾਰ ਆਇਆ ਹੈ, ਤੇ ਅੱਜ ਪਹਿਲੀ ਵਾਰ ਇਹਨੇ ਪੱਗ ਜਿਹੜੀ ਸਿੱਖੀ ਹੈ ਤੇ ਪਹਿਲੀ ਵਾਰ 'ਚ ਐਡੀ ਸੋਹਣੀ ਸਜਾਈ ਹੈ। ਹੁਣ ਰੋਜ਼ ਬੰਨਿਆ ਕਰੂੰਗਾ ਘਰੇ, ਸਕੂਲ ਨੂੰ ਬੰਨ ਕੇ ਜਾਇਆ ਕਰ, ਠੀਕ ਹੈ?
ਹਾਂਜੀ। ਹਾਂਜੀ।
ਕਿਆ ਬਾਤ ਹੈ ਦਿਆਲ ਸਾਹਿਬ, ਠੀਕ ਹੈ? ਹੈਂ, ਸਿੱਖਿਆ ਕੁਛ ਕਿ ਨਹੀਂ? ਇਹ ਬਈ ਸਾਡਾ ਇਲਤੀ ਬੰਦਾ, ਇਲਤੀ ਹੈ ਨਾ ਤੂੰ, ਇਹ ਬੜੇ ਨੂੰ ਤੰਗ ਕਰੀ ਜਾਂਦਾ। ਤੰਗ ਕਰਦਾ ਕਿ ਨਹੀਂ ਓਏ? ਹੈਂ, ਇਹ ਸ਼ਿਕਾਇਤ ਲਾਣੀ ਇਹਦੇ ਬਾਪੂ ਕੋਲ। ਤੇ ਬਾਕੀ ਇੱਧਰ ਲੱਗੇ ਆ, ਕਰਨ ਨੂੰ ਸਾਡਾ ਸਾਥ ਦਿੰਦਾ ਪਿਆ। ਕਰਨ ਨੂੰ ਵੀ ਪੱਗ ਬੜੀ ਸੋਹਣੀ ਬੰਨ, ਕਰਨ ਨੂੰ ਦਿਖਾਈ ਮੜੀ ਓਏ। ਵਾਹ ਜੀ ਵਾਹ, ਆ ਲੈ ਕਰ ਗੱਲ। ਆਹ ਸ਼ੇਰ ਨੂੰ ਸਾਡੇ ਨੂੰ ਬੜਾ ਚਾਅ ਏ, ਕਿੱਡੀ ਸੋਹਣੀ ਸਜਾਉਂਦਾ ਪਿਆ। ਇਹ ਆਪ ਵੀ ਟਰਾਈ ਕਰਦਾ ਪਿਆ, ਘਰੇ ਬੰਨਦਾ ਏ। ਇਹਨੂੰ ਹੋਰ ਤਿਆਰ ਕਰਨਾ ਹੁਣ ਆਪਾਂ। ਵਾਹ ਜੀ ਵਾਹ, ਕਿਆ ਹੋਇਆ ਵੀ? ਅੱਛਾ, ਸ਼ੀਸ਼ਾ ਲਿਆ ਹੁਣ, ਸ਼ੀਸ਼ਾ ਆਪਣੇ ਆਪਣੇ ਲਿਆਇਆ ਕਰੋ।
ਸ਼ੀਸ਼ਾ ਚੱਕ ਲੈ ਵੀਰੇ, ਚੱਕ ਲੈ ਸ਼ੀਸ਼ਾ ਜਿਹਨੇ ਲੈਣਾ ਲੈ ਜਾਓ।
ਚਲੋ ਚਲੋ ਵੀ। ਹਾਂਜੀ, ਕਿੱਦਾਂ? ਵਾਹ, ਹੁਣ ਬਣੀ ਨਾ ਗੱਲ। ਹੁਣ ਆਪ ਸਜਾਈਏ ਕਿ?
ਹਾਂਜੀ।
ਵਾਹ ਜੀ ਵਾਹ, ਐਦਾਂ ਕਰਿਆ ਕਰ। ਦੇਖਾਂ ਦਿਆਲ ਸਾਹਿਬ, ਆ ਲੈ ਕਰਨਵੀਰ ਸਿੰਘ ਦਿਆਲ ਹੈ, ਕਰਨਪ੍ਰੀਤ ਸਿੰਘ ਦਿਆਲ ਨੇ ਬਸ ਸਫਾਈ ਕੀਤੀ ਇਹਦੀ ਪੱਗ ਦੀ ਸੁਖਮਨ ਨਾ, ਬਾਕੀ ਇਹਨੇ ਆਪ ਸਜਾਈ ਹੈ।
ਕਰਨਪ੍ਰੀਤ।
ਕਮਾਲ ਹੈ ਯਾਰ ਸੋਹਣਿਆ। ਰੋਜ਼ ਪ੍ਰੈਕਟਿਸ ਕਰਨੀ ਹੈ ਹੁਣ, ਸਕੂਲ ਨੂੰ ਬੰਨ ਕੇ ਜਾਣੀ, ਠੀਕ ਹੈ? ਹਾਂਜੀ, ਆ ਜੀ ਆ। ਤੇ ਇੱਧਰ ਮੀਤ ਦੀ ਵੀ ਹੋ ਗਈ ਤਿਆਰ।
ਸਕੂਲ ਚ ਅਲਾਊਡ ਨਹੀਂ।
ਅਲਾਊਡ ਨਹੀਂ ਹੈ? ਕਿਆ ਕਹਿੰਦੇ?
ਬਾਅਦ ਚੋਂ ਅੱਠਵੀਂ ਚ।
ਅੱਛਾ, ਪਹਿਲਾਂ ਨਹੀਂ ਪੱਗ ਬੰਨਣ ਦਿੰਦੇ।
ਪਤਾ ਨਹੀਂ ਭਰਾਵਾ, ਦੇਖਦੇ ਆ।
ਕਿਹੜੇ ਸਕੂਲ ਪੜ੍ਹਦਾ?
ਦੇਖਾਂ ਪੁੱਤ। ਹਾਂ ਸ਼ਾਬਾਸ਼। ਦੇਖਾ ਰਾਜਵੀਰ, ਆ ਬਈ ਦੇਖ ਰਾਜਵੀਰ ਨੇ ਵੀ ਪੱਗ ਸਜਾਈ ਆ। ਉੱਪਰ ਚੱਕੀ ਮੂੰਹ ਮਾੜਾ ਜਿਹਾ, ਕਮਾਲ ਆ ਯਾਰ, ਸੋਹਣਾ ਲੱਗਦਾ ਪਿਆ। ਪਰ ਇਹਨਾਂ ਨੂੰ ਵੀ ਸਿਖਾ ਲੜ ਰੱਖਣਾ ਹੁਣ। ਆਹ ਹਜੇ ਦੋ ਤਿੰਨ ਕੁ ਸਾਡੇ ਜਿਹੜੇ ਜਵਾਨ ਆ, ਇਹਨਾਂ ਨੂੰ ਟ੍ਰੇਨਡ ਕਰਨਾ ਆਪਾਂ ਹੁਣ ਨਵਿਆਂ ਨੂੰ। ਬਾਕੀ ਕਿੱਦਾਂ ਕੋਈ ਸਭ ਠੀਕ ਹੈ?
ਬਾਕੀ ਵਧੀਆ ਚੱਲਿਆ ਵਾ, ਸਾਰੇ ਆਪਣੇ ਆਪ ਲਾਇਆ ਕਰਦੇ।
ਠੀਕ ਆ ਮਾਹੌਲ। ਆਹ ਦੇਖ ਮੁੰਡੇ, ਦੇਖਾਂ ਉਹ ਵਾਹ ਜੀ ਵਾਹ, ਖਿੱਚ ਦੇ ਕੰਮ ਤੂੰ, ਜਿੱਦਾਂ ਦੀ ਤੇਰੇ ਕੋਲ ਹੈਗੀ ਤੂੰ ਲੜ ਲਾ ਤਾਂ ਸਹੀ।
ਲਾ ਤੂੰ ਲੜ ਤਾਂ ਲਾ, ਦੇਖਾਂ ਸਫਾਈ ਵਾਲਾ ਰਹਿਣ ਦੋ, ਕੋਈ ਨਹੀਂ,
ਬਸ ਫਿਰ ਦੇਖਦੇ ਆ ਬਾਅਦ ਚੋਂ ਅਸੀਂ। ਹਾਂ ਬਸ ਤੂੰ ਜਿੱਦਾਂ ਤੇਰੇ ਲੜ ਲੱਗਦਾ ਤੂੰ ਲੜ ਲਾ ਆਪਣਾ।
ਸਫਾਈ ਰਹਿਣ ਵਾਲਾ ਜਿੱਦਾਂ ਲਾ ਦੇ ਲਾ ਦੋ। ਸ਼ਰਟ ਨਾਲ ਮੈਚ ਵੀ ਕਰ ਰਹੀ ਹੈ ਇਹਦੀ, ਲੈ ਇਹੀ ਚੀਜ਼ਾਂ ਦੇਖਦੇ ਹੋ।
ਨਹੀਂ ਆਪ ਕੀਤੀ ਹੈ ਤਿਆਰ?
ਹਾਂਜੀ।
ਇਹ ਪਹਿਲਾਂ ਵੀ ਸਜਾਉਂਦਾ ਮੁੰਡਾ, ਪਰ ਇਹ ਚੱਲ ਹੋਰ ਅੱਗੇ ਨਾਲ ਪਰਫੈਕਟ ਹੋ ਰਿਹਾ। ਇਹ ਲੜ ਐਸ਼ਕੀ ਪਹਿਲੀ ਵਾਰ ਲਾਏ ਏਦਾਂ।
ਹਾਂਜੀ, ਪਹਿਲੀ ਵਾਰ।
ਇਹਨੂੰ ਕੀ ਕਹਿੰਦੇ, ਕਿਹੜੇ ਲੜ?
ਇਹ ਪਟਿਆਸ਼ੀ, ਸੈਮੀ ਪਟਿਆਸ਼ਾਹੀ ਹੈ।
ਕਿਆ ਬਾਤ ਆ, ਸੋਹਣੇ ਆ ਲੜ ਯਾਰ, ਚੰਗਾ। ਇਹ ਮੁੰਡੇ ਜਾਣਗੇ ਸਾਡੇ ਕੰਪੀਟੀਸ਼ਨ ਨੂੰ ਅੱਗੇ ਹੁਣ, ਇਹ ਵੱਡਿਆਂ ਚੋਂ, ਇਹ ਸੀਨੀਅਰ ਚੋਂ ਇਹ ਨੇ। ਕਮਾਲ ਹੈ, ਖਿੱਚਦੇ ਕੰਮ ਨੂੰ।
ਕਿਹੜੀ ਕਲਾਸ ਚ?
ਹਾਂਜੀ
ਬਾਰ੍ਹਵੀਂ ਚ ਹੈ।
ਕਿੱਦਾਂ ਦੁਬਾਰਾ ਲੱਗਿਆ ਪੂਣੀ ਕਰਨ? ਹਾਂਜੀ ਪੁੱਤ।
ਪੱਗ ਦੇਖਿਓ ਜਾਲ ਜਾੜ ਹੁੰਦਾ ਤੇ।
ਹਾਂ ਸੋਹਣੀ ਆ, ਸੋਹਣੀ ਆ ਪੁੱਤ, ਸਜਾ ਸਜਾ ਬਸ।
ਉਹ ਆਪਣਾ ਆਹ ਚੀਜ਼ ਚੱਕ।
ਦੇਖਾ ਕਰਨ ਨੂੰ। ਵਾਹ ਜੀ ਵਾਹ, ਕਿਆ ਬਾਤ ਹੈ ਯਾਰ।
ਉਹ ਆਪੇ ਬਣੀ ਬੰਦੇ।
ਆਪੇ ਬੰਨੀ ਹੈ। ਵਾਹ ਹੋ ਜਾਣਾ ਯਾਰ, ਦੋ ਕੁ ਹਫ਼ਤਿਆਂ ਦੀ ਹੋਰ ਗੱਲ ਹੈ। ਕਿ ਸ਼ੇਰਾ ਵਾਹ ਜੀ ਵਾਹ। ਦੱਸਿਓ ਬਾਈ ਕਿੱਦਾਂ ਲੱਗੀ ਫਿਰ ਦਸਤਾਰ ਮੁੰਡੇ ਨੇ ਪਹਿਲੀ ਵਾਰ ਸਜਾਈ ਅੱਜ। ਜੀ ਦੇਖੋ ਅਮਰਤ ਦਾ ਦਮਾਲਾ, ਦੱਸਿਓ ਕਿੱਦਾਂ ਲੱਗਿਆ? ਸੋਹਣਾ ਸਜਿਆ ਪੁੱਤ ਇਹ। ਕਹਿੰਦੀ ਵੱਡਾ ਲੱਗਦਾ ਮੇਰੇ। ਹੈ ਖੁਸ਼ੀ ਕਹਿੰਦੀ ਵੱਡਾ ਲੱਗਦਾ।
ਹਾਂਜੀ।
ਉਹ ਦੇਖ ਕਿਆ ਬਾਤ ਹੈ। ਇਹ ਅਜੇ ਪ੍ਰੈਕਟਿਸ ਕਰਦੀ, ਇਹਦੇ ਕੋਲ ਦਮਾਲਾ ਸਾਹਿਬ ਹੈ ਨਹੀਂ। ਅਗਲੇ ਹਫ਼ਤੇ ਇਹਨੂੰ ਲਿਆ ਕੇ ਦੇਣਾ, ਅਗਲੇ ਹਫ਼ਤੇ ਫੇਰ ਸਜਾਣਾ, ਠੀਕ ਹੈ ਨਾ? ਇਹਨਾਂ ਬੇਸ ਪਰ ਆਪ ਬੰਨੇ ਆਏ ਹੈ ਨਾ, ਬੇਸ ਆਪ ਬੰਨੇ ਨਾ। ਵਾਹ ਜੀ ਵਾਹ, ਹੁਣ ਅਗਲੇ ਹਫ਼ਤੇ ਦੀ ਤਿਆਰੀ ਹੈ।
ਕੋਟ ਖੋਲ ਦੇ ਬਸ।
ਸ਼ਾਬਾਸ਼, ਲਾ ਲਾ ਲੜ ਪੁੱਤ, ਜਿੱਦਾਂ ਲੜ ਲੱਗਦਾ ਲਾ। ਹਾਂ ਉਹ ਚੋਬਰ ਨੇ ਆਪਣੇ ਹੁਣ ਸਜਾ ਲਈ ਹੈ ਤੇ ਹੁਣ ਆਪਣੇ ਆੜੀ ਦੀ ਮਦਦ ਕਰਦਾ ਪਿਆ। ਕਰ ਕਰ ਜਿੱਦਾਂ ਜਿੱਦਾਂ ਲੱਗਦਾ ਲਾ ਲੜ ਬਸ ਤੂੰ, ਜਿੱਦਾਂ ਤੈਨੂੰ ਸਹੀ ਲੱਗਦਾ। ਨਹੀਂ ਉੱਪਰ ਤੇ ਲੈ ਪੁੱਤ ਸੈੱਟ ਕਰਕੇ। ਹਾਂਜੀ ਕਿੱਦਾਂ ਬਣੀ ਗੱਲ? ਵਾਹ, ਇੱਥੇ ਰੱਖਣਾ ਦੂਜਾ ਲੜ। ਸਹੀ ਹੈ ਸਹੀ ਹੈ, ਕਰ ਕਰ ਕਰ। ਆਹ ਮੁੰਡੇ ਤਿਆਰ ਹੋ ਗਏ। ਇੱਧਰ ਅਭੀ ਦੀ ਪੱਗ ਦੇਖੋ, ਪਿਛਲੇ ਹਫ਼ਤੇ ਨਾਲੋਂ ਕਿੱਡਾ ਚੇਂਜ ਆ ਗਿਆ ਯਾਰ ਸ਼ੇਪ ਦਾ। ਲੜ ਰੱਖਣ ਦਾ ਪਤਾ ਲੱਗ ਗਿਆ ਹੁਣ। ਵਾਹ, ਅਗਲੇ ਹਫ਼ਤੇ ਤੂੰ ਐਨ ਤਿਆਰ ਹੈ, ਵਨ ਆਫ the best ਹੈ। ਆਹ ਦੇਖ, ਆਹ ਪਿਛਲੇ ਹਫ਼ਤੇ ਨਾਲੋਂ ਸਾਰੇ ਹੀ ਫਰਕ ਪੈ ਗਿਆ। ਆ ਇਹਦੀ ਪੱਗ ਦੇਖੋ ਸੁਖਮਨ ਦੀ ਯਾਰ। ਆ ਪਿਛਲੇ ਹਫ਼ਤੇ ਤੁਸੀਂ ਦੇਖੀ ਹੋਣੀ, ਮੈਂ ਇੱਕ ਵੀਡੀਓ ਪਾਈ ਸੀ ਉਹਦੇ 'ਚ, ਤੇ ਐਸ਼ਕੀ ਦੇਖ ਲਓ। ਚੇਂਜ ਕਰ ਦੇਣਾ ਬਈ ਪੁੱਤ, ਚੱਕ ਦਿਓ ਕੰਮ ਨੂੰ ਬਸ। ਲੈ ਬਈ ਫੇਰ ਪੱਗ ਲੈ ਕੇ ਆਣੀ ਅਗਲੀ ਵਾਰ। ਇਸ ਕੋਲ ਪੱਗ ਹੈ ਨਹੀਂ ਦੀ ਬਿਨਾਂ ਪਰਨੇ ਵਾਲਾ, ਜਿੱਦਾਂ ਵੀ ਆਪ ਲ- ਕੀਤਾ ਸੀ ਨਾ, ਹੱਥ ਤਾਂ ਮਾਰਿਆ। ਉਹ ਛੋਟਾ ਇਹ ਇਹ ਬੜਾ ਸ਼ਰਾਰਤੀ ਹੈ। ਹੂੰ ਕਿੱਦਾਂ
ਠੀਕ ਹੈ।
ਹੋਰ? ਤੈਨੂੰ ਮੈਂ ਦੱਸਤਾ ਅਗਲੇ ਹਫ਼ਤਾ ਤਾਂ ਆਣਾ ਜੇ ਸ਼ਰਾਰਤਾਂ ਨਹੀਂ ਕਰਨੀਆਂ। ਇਹਨਾਂ ਸਾਰਿਆਂ ਨੂੰ ਵਕਤ ਪਾਇਆ ਵਾ ਇਕੱਲੇ ਨੇ ਅੱਜ। ਲਿਆਣਾ ਹੈ ਅਗਲੇ ਹਫ਼ਤੇ।
ਤੰਗ ਕਰਦਾ ਤੈਨੂੰ? ਕਿਆ ਕਹਿੰਦਾ?
ਥੱਪੜ ਮਾਰਦਾ।
ਮਿੰਟ ਬਾਅਦ ਇਹਦੇ ਨਾਲ ਪੰਗੇ ਲਈ ਜਾਂਦਾ ਏ। ਇਹ ਵੀਰੇ ਆ ਦੋਏ। ਸੁਖਮਨ ਸਿਆਂ, ਆਹ ਰੌਣਕਾਂ ਦੇਖੋ ਬਈ, ਕਿਆ ਬਾਤ ਆ ਯਾਰ।
ਕਰ ਮਾਰਿਆ ਮੈਂ ਲਗਾਣਾ।
ਇਹ ਸਾਡੇ ਪਿੰਡ ਦੀ ਫੁਲਵਾੜੀ ਆ। ਹੂੰ ਕਰ ਗੱਲ। ਇਹਨੂੰ ਦੇਖ ਕੇ ਨਾ ਬਈ ਆਹ ਫੁਲਵਾੜੀ ਨੂੰ ਨਜ਼ਾਰਾ ਹੀ ਆ ਜਾਂਦਾ ਯਾਰ, ਕਿੱਡੀਆਂ ਰੌਣਕਾਂ ਲੱਗੀਆਂ ਨੇ। ਤਾਂ ਮੈਂ ਸਪੈਸ਼ਲ ਮੋਹਾਲੀ ਗਿਆ ਤਾਂ ਮੋਹਾਲੀਓਂ ਮੁੜਿਆ ਆਇਆ। ਮੈਂ ਕਿਹਾ ਵੀ ਨਹੀਂ, ਆਹ ਦਿਨ ਨਹੀਂ ਆਪਾਂ ਮਿਸ ਕਰਦੇ ਐਤਵਾਰ ਦਾ ਦਿਨ, ਆਪਾਂ ਜਿਹੜੇ ਦੋ ਤਿੰਨ ਐਤਵਾਰ ਲਾਉਣੇ ਆ। ਪਰ ਆਹ ਰੌਣਕਾਂ ਜਿਹੜੀਆਂ ਨਜ਼ਾਰੇ ਆ ਯਾਰ, ਇਹ ਚੀਜ਼ਾਂ ਨਾ ਮੈਨੂੰ ਲੱਗਦਾ ਸਾਰੇ ਪਿੰਡਾਂ 'ਚ ਕਰਵਾ ਲਓ ਬਈ, ਜਿੱਥੇ ਜਿੱਥੇ ਤੁਹਾਡੇ ਲਾਗੇ ਕੋਈ ਨਾ ਕੋਈ ਮੁੰਡੇ ਹੈਗੇ ਆ। ਕੋਚ ਨਹੀਂ ਹੈ, ਤੁਸੀਂ ਸਾਡੇ ਨਾਲ ਸੰਪਰਕ ਕਰੋ, ਤੁਹਾਨੂੰ ਕੋਚ ਅਸੀਂ ਪ੍ਰੋਵਾਈਡ ਕਰ ਦਾਂਗੇ। ਤੁਸੀਂ ਹਰ ਪਿੰਡ 'ਚ ਰੱਖੋ ਆਪਣੇ ਆਪਣੇ ਪਿੰਡਾਂ ਦੇ ਜਿਹੜੀ ਨਵੀਂ ਫੁਲਵਾੜੀ ਆ, ਨਵੇਂ ਬੱਚੇ ਬੱਚੀਆਂ, ਉਹਨਾਂ ਨੂੰ ਤਿਆਰ ਕਰੋ। ਅੱਜ ਦੀ ਕਲਾਸ ਖਤਮ ਹੈ ਬਈ। ਆਹ ਅੱਜ ਦੇ ਜਵਾਨ ਆਪਣੇ। ਹਾਂਜੀ, ਕਿੱਦਾਂ, ਠੀਕ ਹੈ? ਆਹ ਅੱਜ ਦੀਆਂ ਦਸਤਾਰਾਂ ਇਹਨਾਂ ਦੀਆਂ ਸੋਹਣੀਆਂ ਸੋਹਣੀਆਂ। ਆਹ ਦੇਖੋ ਮੁੰਡਿਆਂ ਨੇ ਅੱਜ, ਕਿਆ ਬਾਤ ਹੈ। ਤੇ ਅੱਜ ਸਾਡੀਆਂ ਗੁੱਡੀਆਂ ਨੇ ਵੀ ਦਮਾਲਾ ਸਾਹਿਬ ਸਜਾਏ ਨੇ, ਬਹੁਤ ਸੋਹਣਾ। ਖੁਸ਼ੀ, ਕਿੱਦਾਂ?
ਵਧੀਆ।
ਆ ਲਓ ਬਈ, ਹੁਣ ਅਗਲੇ ਹਫਤੇ ਅਗਲੇ ਐਤਵਾਰ ਹੀ ਮਿਲਦੇ ਆ, ਠੀਕ ਹੈ? ਹੁਣ ਪ੍ਰੈਕਟਿਸ ਕਰੂੰਗੇ ਕਿ ਨਹੀਂ ਕਰੂੰਗੇ? ਠੀਕ ਹੈ। ਅਗਲੇ ਹਫਤਾ ਹੁਣ ਅਗਲੇ ਐਤਵਾਰ ਨੂੰ ਦੇਖਦੇ ਹਾਂ ਹੁਣ ਕਿਹੜਾ ਕਿਹੜਾ ਕਿੰਨੀ ਕਿੰਨੀ ਸੋਹਣੀ ਦਸਤਾਰ ਸਜਾ ਕੇ ਆਉਂਦਾ ਹੈ। ਤੇ ਦਸਤਾਰਾਂ ਆਪਣੀਆਂ ਲੈ ਕੇ ਆਉਣੀਆਂ ਸਾਰਿਆਂ ਨੇ, ਜਿਹਦੇ ਜਿਹਦੇ ਕੋਲ ਨਹੀਂ ਹੈ, ਸ਼ੀਸ਼ੇ ਵੀ ਲੈ ਕੇ ਆਉਣੇ ਆ, ਠੀਕ ਹੈ।